Bikram Majithia ਅੱਜ ਕੁਝ ਸਮੇਂ ਬਾਅਦ ਨਾਭਾ ਜੇਲ੍ਹ ਤੋਂ ਬਾਹਰ ਆਉਣਗੇ, ਤਾਂ ਉਸ ਨੂੰ ਲੈ ਕੇ ਜਿਹੜੇ ਵਰਕਰ ਨੇ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਵੱਡੀ ਗਿਣਤੀ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤੇ ਨਾਲ ਹੀ ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਜੇਲ੍ਹ ਦੇ ਜਿਹੜਾ ਮੁੱਖ ਗੇਟ ਹੈ ਉਸ ਤੋਂ ਮਹਿਜ਼ ਪੰਜ ਛੇ ਸੌ ਮੀਟਰ ਦੂਰੀ ਤੇ ਹੀ ਜਿਹੜੇ ਬੈਰੀਗੇਟ ਨੇ ਉਹ ਪੁਲਿਸ ਵੱਲੋਂ ਲਾ ਦਿੱਤੇ ਗਏ ਨੇ। ਟਿੱਪਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਜਿਹੜੇ ਟਿੱਪਰ ਨੇ ਉਹ ਖੜਾਏ ਗਏ ਨੇ ਤੇ ਜਿਹੜੇ ਵਰਕਰ ਚਾਹਣ ਵਾਲੇ ਨੇ Bikram Majithia ਨੂੰ, ਅਕਾਲੀ ਦਲ ਦੇ ਨਾਲ ਜਿਹੜੇ ਜੁੜੇ ਹੋਏ ਨੇ, ਉਹ ਜੇਲ੍ਹ ਆ ਰਹੇ ਨੇ, ਤਾਂ ਉਹਨਾਂ ਨੂੰ ਪੰਜ ਛੇ ਸੌ ਮੀਟਰ ਪਹਿਲਾਂ ਹੀ ਜਾ ਰਿਹਾ, ਕਿਉਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਤਹਿਨਾਤ ਹੈ। ਜੇਲ੍ਹ ਜਿਹੜੀ ਹੈਗੀ ਆ ਪੁਲਿਸ ਫੋਰਸ ਲਗਾਈ ਗਈ ਹੈ। ਤਾਂ ਉੱਥੇ ਹੀ ਜੇਕਰ ਵਰਕਰਾਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਰਹੇ ਹੋ ਟੈਂਟ ਜਿਹੜਾ ਹੈਗਾ ਉਹ ਲਗਾਇਆ ਜਾ ਰਿਹਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਸੇਵਾ ਹੈਗੀ, ਚਾਹੇ ਪਾਣੀ ਹੈ ਚਾਹੇ ਚਾਹ ਹੈਗੀ ਹੈ, ਉਹ ਵੀ ਇੱਥੇ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਢੋਲ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਜਿਹੜੇ ਢੋਲੀ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਖੁਸ਼ੀ ਜਿਹੜੀ ਹੈ ਉਹ ਜ਼ਰੂਰ ਨਜ਼ਰ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ। ਤਾਂ ਦੇਖ ਸਕਦੇ ਹੋ ਜਿਹੜੇ ਭੰਗੜਾ ਪਾਉਂਦੇ, ਜਸ਼ਨ ਮਨਾਉਂਦੇ ਜਿਹੜੇ ਵਰਕਰ ਨੇ ਤੁਹਾਨੂੰ ਨਜ਼ਰ ਆਉਣਗੇ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਇੱਥੇ ਪਹੁੰਚੀ ਹੈ, ਹਲਕਾ ਇੰਚਾਰਜ ਇੱਥੇ ਪਹੁੰਚੇ ਹੋਏ ਨੇ। ਤਾਂ ਢੋਲ ਦੇ ਉੱਤੇ ਤੁਹਾਨੂੰ ਨੱਚਦੇ ਹੋਏ ਜਿਹੜੇ ਅਕਾਲੀ ਵਰਕਰ ਨੇ ਉਹ ਨਜ਼ਰ ਆਉਣਗੇ, ਕਿਉਂਕਿ ਖੁਸ਼ੀ ਜਿਹੜੀ ਹੈ ਉਹ ਜ਼ਰੂਰ ਨਜ਼ਰ ਆ ਰਹੀ ਹੈ ਇਹਨਾਂ ਵਰਕਰਾਂ ਦੇ ਚਿਹਰਿਆਂ ਦੇ ਉੱਤੇ। ਤੁਸੀਂ ਦੇਖ ਸਕਦੇ ਹੋ Bikram Majithia ਜਿੰਦਾਬਾਦ ਦੇ ਜਿਹੜੇ ਨਾਅਰੇ ਨੇ ਉਹ ਲਗਾਏ ਜਾ ਰਹੇ ਨੇ। ਤਾਂ ਝੰਡੇ ਤੁਸੀਂ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਫੜੇ ਹੋਏ ਨੇ। ਇੱਕ ਖੁਸ਼ੀ ਜਿਹੜੀ ਹੈਗੀ ਇਹਨਾਂ ਵਰਕਰਾਂ ਦੇ ਚਿਹਰੇ ਤੋਂ ਤੁਸੀਂ ਚਿਹਰੇ ਤੇ ਤੁਸੀਂ ਵੇਖ ਸਕਦੇ ਹੋ। ਤਾਂ ਨਾਭੇ ਦੀਆਂ ਇਹ ਤਸਵੀਰਾਂ ਨੇ, ਨਾਭਾ ਜੇਲ੍ਹ ਦੀਆਂ ਇਹ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਲੀਡਰਸ਼ਿਪ ਹੈਗੀ ਹੈ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਨਾਭੇ ਦੀਆਂ ਨੇ, ਨਾਭੇ ਦੀਆਂ ਇਹ ਤਸਵੀਰਾਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ Bikram Majithia ਜਿਹੜੇ ਨੇ ਕੁਝ ਸਮੇਂ ਬਾਅਦ ਜੇਲ੍ਹ ਤੋਂ ਬਾਹਰ ਆਉਣਗੇ, ਤਾਂ ਉਹਨਾਂ ਨੂੰ ਲੈ ਕੇ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਆ ਉਹ ਇੱਥੇ ਪਹੁੰਚੀ ਹੋਈ ਹੈ। ਤਾਂ ਗੱਲ ਕਰਦੇ ਹਾਂ ਬਾਈ ਜੀ, ਕਿੰਨੀ ਖੁਸ਼ੀ ਹੈ Bikram Majithia ਕੁਝ ਹੀ ਸਮੇਂ ਤੋਂ ਬਾਅਦ ਜਿਹੜੇ ਬਾਹਰ ਹੋਣਗੇ?
ਜਿੱਦਾਂ ਤੁਸੀਂ ਦੇਖ ਰਹੇ ਜੋ, ਸਵੇਰ ਤੋਂ ਸੱਤ ਵਜੇ ਤੋਂ ਸੰਗਤ ਆ ਰਹੀ ਹੈ, ਖੁਸ਼ੀ ਦਿਸ ਰਹੀ ਹੈ ਲੋਕਾਂ 'ਚ, ਉਹਨਾਂ ਦੇ ਚਾਹਣ ਵਾਲਿਆਂ ਨੂੰ। ਪਰ ਜਦੋਂ ਦੀ ਸੁਪਰੀਮ ਕੋਰਟ ਵੱਲੋਂ ਖੁਸ਼ੀ ਦੀ ਖਬਰ ਆਈ ਹੈ ਤੇ ਜੋ ਕੇਜਰੀਵਾਲ ਭਗਵੰਤ ਮਾਨ ਸਰਕਾਰ ਹੈ, ਉਹਨਾਂ ਦੀ ਰਾਤਾਂ ਦੀ ਨੀਂਦ ਉੱਡ ਚੁੱਕੀ ਹੈ। ਰਾਤ ਦੀ ਸਰਕਾਰ ਬਰਖਲਾਈ ਪਈ ਹੈ। ਅੱਜ ਦੂਹਰਾ ਮਾਪਦੰਡ ਕਿਉਂ?
ਕੱਲ ਤੁਹਾਨੂੰ ਪਤਾ ਸੰਤ ਜੀ ਰਾਧਾ ਸਵਾਮੀਆਂ ਦੇ ਬਾਬਾ ਜੀ ਆਏ ਸੀ, ਇਹਨਾਂ ਮੀਡੀਆ ਨੂੰ ਅੰਦਰ ਭੇਜਿਆ, ਉਹਨਾਂ ਦੀ ਜੈਡ ਸਿਕਿਉਰਿਟੀ। ਜੇ ਕੋਈ ਅੰਦਰ ਹਾਦਸਾ ਵਾਪਰ ਜਾਂਦਾ ਉਹਦਾ ਜ਼ਿੰਮੇਦਾਰ ਕੌਣ ਸੀ? ਠੀਕ ਆ, ਦੂਹਰਾ ਮਾਪਦੰਡ ਕਿਉਂ? ਅੱਜ ਤੁਸੀਂ ਦੇਖ ਰਹੇ ਜੋ, ਤੁਸੀਂ ਮੀਡੀਆ ਵਾਲੇ ਦੇਖ ਰਹੇ ਜੋ, ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ, ਨੇੜੇ ਨਹੀਂ ਜਾਣ ਦਿੱਤਾ ਜਾ ਰਿਹਾ। ਇਹ ਸਰਕਾਰ ਇਸ ਤੋਂ ਸਿੱਧ ਹੁੰਦਾ ਵੀ ਸਰਕਾਰ ਬੁਖਲਾਈ ਪਈ ਹੈ ਤੇ ਜੋ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਜਿੱਦਾਂ ਬਿਕਰਮ ਜੀ ਮਜੀਠੀਆ ਮੁੱਛ ਉੱਪਰ ਕਰਕੇ ਗਏ ਸੀ ਅੰਦਰ, ਉੱਦਾਂ ਹੀ ਅੱਜ ਬਾਹਰ ਆਉਣਗੇ।
ਬੈਰੀਕੇਡ ਵੀ ਲਾ ਦਿੱਤੇ ਗਏ ਨੇ ਪੰਜ ਛੇ ਸੌ ਮੀਟਰ ਪਹਿਲਾਂ ਹੀ।
ਹਾਂਜੀ, ਇਹ ਇੱਥੋਂ ਦੇਖ ਲਓ, ਛੇ ਪੰਜ ਛੇ ਸੌ ਮੀਟਰ ਜੇਲ੍ਹ ਦੂਰ ਇੱਥੋਂ ਇੱਥੋਂ ਹੀ ਪ੍ਰਸ਼ਾਸਨ ਕਹਿ ਰਿਹਾ ਵੀ ਇਸ ਤੋਂ ਵੀ ਛੇ ਸੌ ਮੀਟਰ ਪਿੱਛੇ ਚਲੇ ਜਾਓ। ਅਸੀਂ ਦੇਖੋ ਇਹ ਖਾਲੀ ਹੱਥ ਆਏ ਹਾਂ, ਉਹਨਾਂ ਦਾ ਸਵਾਗਤ ਕਰਨ ਲਈ ਆਏ ਹਾਂ। ਸਾਡੇ ਕੋਲ ਹਾਰ ਆ, ਸਾਡੇ ਕੋਲ ਕੋਈ ਡਾਂਗ ਸੋਟਾ ਦਿਖਾ ਦਿਓ। ਸਰਕਾਰ ਨੂੰ ਪਤਾ ਹੀ ਨਹੀਂ ਵੀ ਕੀ ਹੋ ਗਿਆ। ਸੰਗਤ ਦਾ ਨੁਹਾਰ ਦੇਖ ਕੇ, ਅਕਾਲੀ ਦਲ ਵਰਕਰਾਂ ਦਾ ਹਜੂਮ ਦੇਖ ਕੇ ਸਰਕਾਰ ਡਰ ਚੁੱਕੀ ਹੈ।
ਤੇ ਖੁਸ਼ੀ ਪੂਰੀ ਆ, ਢੋਲੀ ਢੁੱਲੀ ਵੀ ਆਏ ਹੋਏ ਨੇ।
ਬਿਲਕੁਲ ਜੀ, ਪੂਰਾ ਤੁਸੀਂ ਦੇਖ ਰਹੇ ਹੋ ਯੂਥ ਦੇ ਵਿੱਚ ਬੜਾ ਉਤਸ਼ਾਹ ਵਾ। ਬਾਕੀ ਇਹ ਜਦੋਂ ਮਜੀਠੀਆ ਸਾਹਿਬ ਬਾਹਰ ਆਉਣਗੇ ਤੁਹਾਨੂੰ ਲੋਕਾਂ ਦੀ ਖੁਸ਼ੀ ਪਤਾ ਲੱਗ ਜਾਏਗੀ। ਇਸ ਕਰਕੇ ਇੱਥੋਂ ਮਜੀਠੀਆ ਸਾਹਿਬ ਗੁਰਦੁਆਰਾ ਸਾਹਿਬ ਜਾਣਗੇ ਤੇ ਗੁਰੂ ਦਾ ਧੰਨਵਾਦ ਕਰਨਗੇ ਜੀ। ਬਾਕੀ ਅੱਗੇ ਦਾ ਪ੍ਰੋਗਰਾਮ ਆਪ ਦੇਣਗੇ।
ਘੱਗਾ ਸਾਹਿਬ, ਆਖਿਰ ਉਹ ਦਿਨ ਆਈ ਹੈ, ਲੰਬੇ ਸਮੇਂ ਤੋਂ ਜੇਲ੍ਹ 'ਚ ਬੰਦ ਸੀਗੇ, ਕੁਝ ਹੀ ਸਮੇਂ ਤੋਂ ਬਾਅਦ ਜੇਲ੍ਹ 'ਚੋਂ ਬਾਹਰ ਆਉਣਗੇ, ਕਿੰਨੀ ਕੁ ਖੁਸ਼ੀ ਹੈ?
ਦੇਖੋ, ਖੁਸ਼ੀ ਤਾਂ ਤੁਸੀਂ ਅੱਜ ਦੇਖਣਾ ਇੱਥੇ ਇਕੱਠ ਇੰਨਾ ਹੋਣਾ ਕਿ ਭਗਵੰਤ ਮਾਨ ਸਾਹਿਬ ਦੀਆਂ ਜੜ੍ਹਾਂ ਹਿੱਲ ਜਾਣਗੀਆਂ, ਕਿਉਂਕਿ ਸਾਰਾ Punjab ਇੱਕ ਗੱਲ ਦੇਖ ਰਿਹਾ ਜੋ ਚੂਸੇ ਜ਼ਹਿਰ Punjab ਦਾ, ਸਰਦਾਰ Bikram Singh Majithia ਵਰਗਾ ਸੱਦੋ ਜੋਗੀ, ਇੱਥੋਂ ਦੇ ਤਾਂ ਹੁਕਮਰਾਨ ਵੈਦ ਵੀ ਖੁਦ ਹੋ ਗਏ ਰੋਗੀ, ਜੋ ਚਿੱਟਾ ਬਾਣਾ ਪਹਿਨ ਕੇ ਦਿਨ ਦਿਹਾੜੇ ਕੁਫਰ ਬੋਲਣ ਚਿੱਟਾ, ਆਓ ਅੱਜ ਚੌਂਕ ਚਰਾਹੇ ਖੋਲੀਏ ਉਹਨਾਂ ਦਾ ਚਿੱਠਾ, ਤੈਨੂੰ ਢੰਗ ਲੜਨ ਦਾ ਦੱਸਿਆ ਗੁਰੂਆਂ ਨੇ ਤਿੱਖਾ, ਓਏ ਹੁਣ ਲੜਨ ਦਾ ਵੇਲਾ ਆ ਗਿਆ, ਚੱਲ ਜਾਗ ਓਏ ਸਿੱਖਾ। ਅੱਜ ਲੜਾਈ ਹੁਣ ਸ਼ੁਰੂ ਹੋਈ ਅਸਲ 'ਚ। ਮੈਂ ਪਹਿਲਾਂ ਵੀ ਗੱਲ ਇਹ ਕਿਹਾ ਕਰਦਾ ਸੀ ਵੀ ਭਗਵੰਤ ਮਾਨ ਸਾਹਿਬ, Bikram Singh Majithia ਜਦੋਂ ਬਾਹਰ ਆ ਗਿਆ ਨਾ, ਤੇਰੀਆਂ ਚੀਕਾਂ ਕਢਾ ਦੂਗਾ ਚੀਕਾਂ। ਬਾਈ ਅਸੀਂ ਤਾਂ ਜੁਝਾਰੂ ਵਰਕਰ ਆ ਸਾਰੇ, ਇਹ ਹੁਕਮਰਾਨ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਅਸੀਂ ਨੱਚਾਂਗੇ ਤੇ ਇਸ ਤਰ੍ਹਾਂ ਦਾ ਬਲਬਲਾ ਪੈਦਾ ਹੋਊਗਾ Punjab 'ਚ ਹੁਣ ਕਿ ਜਿਹੜੀ ਆਉਣ ਵਾਲੀ ਅੱਜ ਮੁੱਢ ਵੱਜੇਗਾ। ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਦਾ ਅੱਜ ਮੁੱਢ ਵੱਜ ਗਿਆ ਤੇ ਜਿਹੜਾ ਕਾਫਲਾ ਇਹ ਇਹ ਕਾਫਲਾ ਲਾਮਸਾਲ ਇਕੱਠ ਹੋਊਗਾ ਹੋਵੇਗਾ ਤੇ ਸਰਕਾਰ ਦੀਆਂ ਜੜ੍ਹਾਂ ਹਿੱਲ ਜਾਣਗੀਆਂ। ਤੇ ਮੈਂ ਇਹ ਗੱਲ ਅੱਜ Punjab ਨਾ ਤਰਾਹ ਤਰਾਹ ਕਰ ਰਿਹਾ, ਗੈਂਗਸਟਰਵਾਦ ਭਾਰੂ ਹੋ ਗਿਆ, ਸੰਦੀਪ ਨੰਗਲ ਅੰਬੀਆਂ ਮਾਰਿਆ ਗਿਆ, ਸਿੱਧੂ ਮੂਸੇਵਾਲਾ ਮਾਰਿਆ ਗਿਆ, ਰਾਣਾ ਬਲਾਚੌਰੀਆ ਮਾਰਿਆ, ਹੋਰ ਹਰ ਰੋਜ਼ ਬਾਈ ਜੀ ਤੁਸੀਂ ਦੇਖੋ ਹਰ ਰੋਜ਼ ਕਤਲ ਹੋ ਰਿਹਾ, ਹਰ ਰੋਜ਼। ਮਤਲਬ ਕਿਸੇ ਨੂੰ ਡਕੈਤੀਆਂ ਹੋ ਰਹੀਆਂ ਨੇ, ਧਮਕੀਆਂ ਦੇ ਫੋਨ ਆ ਰਹੇ ਨੇ। Punjab 'ਚ ਇਹੀ ਕੁਛ ਹੋ ਰਿਹਾ, ਵਿਕਾਸ ਨਾਂ ਦੀ ਤਾਂ ਕੋਈ ਚੀਜ਼ ਨਹੀਂ। ਇਹ Bikram Singh Majithia ਵੱਲ Punjab ਦਾ ਨੌਜਵਾਨ ਦੇਖ ਰਿਹਾ ਅੱਜ।
ਇਹ ਤਾਂ ਇੱਥੇ ਤਾਂ ਉਹ ਹਾਲ ਹੋ ਰਿਹਾ, ਕਿਤੇ ਡਾਂਗਾ ਖਾਂਦੇ ਟੀਚਰ ਵੀ ਤੇ ਕਿਹੜਾ ਬਣੂ ਫਿਊਚਰ ਵੀ, ਫੜ ਮੰਗ ਪੱਤਰ ਵੀ ਪਾੜਨ ਦੇ, ਟੈਂਕੀਆਂ ਉੱਤੇ ਚਾੜਨ ਦੇ, ਭਾਣਾ ਰੋਜ਼ ਹੀ ਵਾਪਰਦਾ ਆ, ਕੁਰਸੀ ਉੱਤੇ ਬਹਿ ਕੇ ਦੇਖੇ ਮੁੰਡਾ ਮਾਸਟਰ ਦਾ।
ਸੋ ਬਿਲਕੁਲ ਜਿਹੜੀ ਖੁਸ਼ੀ ਹੈਗੀ ਆ ਉਹ ਜ਼ਰੂਰ ਅਕਾਲੀ ਦਲ ਦੇ ਵਰਕਰਾਂ 'ਚ ਨਜ਼ਰ ਆ ਰਹੀ ਆ। ਹਾਲਾਂਕਿ ਕੁਝ ਸਮੇਂ ਬਾਅਦ ਬਿਕਰਮ ਮਜੀਠੀਆ ਜਿਹੜੇ ਨੇ ਜੇਲ੍ਹ 'ਚੋਂ ਬਾਹਰ ਆਉਣਗੇ, ਤਾਂ ਉਹਨਾਂ ਦਾ ਜਿਹੜਾ ਸਵਾਗਤ ਕਰਨ ਦੇ ਲਈ ਜਿਹੜੇ ਅਕਾਲੀ ਦਲ ਦੇ ਵਰਕਰ ਨੇ, ਜਿਹੜੀ ਲੀਡਰਸ਼ਿਪ ਹੈ ਉਹ ਢੋਲ ਲੈ ਕੇ ਜਿਹੜੀ ਹੈ ਇੱਥੇ ਖੜੀ ਹੋਈ ਹੈ, ਤਾਂ ਖੁਸ਼ੀ ਜਿਹੜੀ ਹੈ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। Amandeep Singh, Ajit WebTV, Nabha. Bikram Majithia ਅੱਜ ਕੁਝ ਸਮੇਂ ਬਾਅਦ ਨਾਭਾ ਜੇਲ੍ਹ ਤੋਂ ਬਾਹਰ ਆਉਣਗੇ, ਤਾਂ ਉਸ ਨੂੰ ਲੈ ਕੇ ਜਿਹੜੇ ਵਰਕਰ ਨੇ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਵੱਡੀ ਗਿਣਤੀ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤੇ ਨਾਲ ਹੀ ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਜੇਲ੍ਹ ਦੇ ਜਿਹੜਾ ਮੁੱਖ ਗੇਟ ਹੈ ਉਸ ਤੋਂ ਮਹਿਜ਼ ਪੰਜ ਛੇ ਸੌ ਮੀਟਰ ਦੂਰੀ ਤੇ ਹੀ ਜਿਹੜੇ ਬੈਰੀਗੇਟ ਨੇ ਉਹ ਪੁਲਿਸ ਵੱਲੋਂ ਲਾ ਦਿੱਤੇ ਗਏ ਨੇ। ਟਿੱਪਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਜਿਹੜੇ ਟਿੱਪਰ ਨੇ ਉਹ ਖੜਾਏ ਗਏ ਨੇ ਤੇ ਜਿਹੜੇ ਵਰਕਰ ਚਾਹਣ ਵਾਲੇ ਨੇ ਬਿਕਰਮ ਮਜੀਠੀਆ ਨੂੰ, ਅਕਾਲੀ ਦਲ ਦੇ ਨਾਲ ਜਿਹੜੇ ਜੁੜੇ ਹੋਏ ਨੇ, ਉਹ ਜੇਲ੍ਹ ਆ ਰਹੇ ਨੇ, ਤਾਂ ਉਹਨਾਂ ਨੂੰ ਪੰਜ ਛੇ ਸੌ ਮੀਟਰ ਪਹਿਲਾਂ ਹੀ ਜਾ ਰਿਹਾ, ਕਿਉਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਤਹਿਨਾਤ ਹੈ। ਜੇਲ੍ਹ ਜਿਹੜੀ ਹੈਗੀ ਆ ਪੁਲਿਸ ਫੋਰਸ ਲਗਾਈ ਗਈ ਹੈ। ਤਾਂ ਉੱਥੇ ਹੀ ਜੇਕਰ ਵਰਕਰਾਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਰਹੇ ਹੋ ਟੈਂਟ ਜਿਹੜਾ ਹੈਗਾ ਉਹ ਲਗਾਇਆ ਜਾ ਰਿਹਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਸੇਵਾ ਹੈਗੀ ਹੈ, ਚਾਹੇ ਪਾਣੀ ਹੈ ਚਾਹੇ ਚਾਹ ਹੈਗੀ ਹੈ, ਉਹ ਵੀ ਇੱਥੇ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਢੋਲ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਜਿਹੜੇ ਢੋਲੀ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਖੁਸ਼ੀ ਜਿਹੜੀ ਹੈ ਉਹ ਜ਼ਰੂਰ ਨਜ਼ਰ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ। ਤਾਂ ਦੇਖ ਸਕਦੇ ਹੋ ਜਿਹੜੇ ਭੰਗੜਾ ਪਾਉਂਦੇ, ਜਸ਼ਨ ਮਨਾਉਂਦੇ ਜਿਹੜੇ ਵਰਕਰ ਨੇ ਤੁਹਾਨੂੰ ਨਜ਼ਰ ਆਉਣਗੇ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਇੱਥੇ ਪਹੁੰਚੀ ਹੈ, ਹਲਕਾ ਇੰਚਾਰਜ ਇੱਥੇ ਪਹੁੰਚੇ ਹੋਏ ਨੇ। ਤਾਂ ਢੋਲ ਦੇ ਉੱਤੇ ਤੁਹਾਨੂੰ ਨੱਚਦੇ ਹੋਏ ਜਿਹੜੇ ਅਕਾਲੀ ਵਰਕਰ ਨੇ ਉਹ ਨਜ਼ਰ ਆਉਣਗੇ, ਕਿਉਂਕਿ ਖੁਸ਼ੀ ਜਿਹੜੀ ਹੈ ਉਹ ਜ਼ਰੂਰ ਨਜ਼ਰ ਆ ਰਹੀ ਹੈ ਇਹਨਾਂ ਵਰਕਰਾਂ ਦੇ ਚਿਹਰਿਆਂ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਬਿਕਰਮ ਮਜੀਠੀਆ ਜਿੰਦਾਬਾਦ ਦੇ ਜਿਹੜੇ ਨਾਅਰੇ ਨੇ ਉਹ ਲਗਾਏ ਜਾ ਰਹੇ ਨੇ। ਤਾਂ ਝੰਡੇ ਤੁਸੀਂ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਫੜੇ ਹੋਏ ਨੇ। ਇੱਕ ਖੁਸ਼ੀ ਜਿਹੜੀ ਹੈਗੀ ਇਹਨਾਂ ਵਰਕਰਾਂ ਦੇ ਚਿਹਰੇ ਤੋਂ ਤੁਸੀਂ ਚਿਹਰੇ ਤੇ ਤੁਸੀਂ ਵੇਖ ਸਕਦੇ ਹੋ। ਤਾਂ ਨਾਭੇ ਦੀਆਂ ਇਹ ਤਸਵੀਰਾਂ ਨੇ, ਨਾਭਾ ਜੇਲ੍ਹ ਦੀਆਂ ਇਹ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਲੀਡਰਸ਼ਿਪ ਹੈਗੀ ਹੈ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਨਾਭੇ ਦੀਆਂ ਨੇ, ਨਾਭੇ ਦੀਆਂ ਇਹ ਤਸਵੀਰਾਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਬਿਕਰਮ ਮਜੀਠੀਆ ਜਿਹੜੇ ਨੇ ਕੁਝ ਸਮੇਂ ਬਾਅਦ ਜੇਲ੍ਹ ਤੋਂ ਬਾਹਰ ਆਉਣਗੇ, ਤਾਂ ਉਹਨਾਂ ਨੂੰ ਲੈ ਕੇ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਆ ਉਹ ਇੱਥੇ ਪਹੁੰਚੀ ਹੋਈ ਹੈ। ਤਾਂ ਗੱਲ ਕਰਦੇ ਹਾਂ ਬਾਈ ਜੀ, ਕਿੰਨੀ ਖੁਸ਼ੀ ਹੈ ਬਿਕਰਮ ਮਜੀਠੀਆ ਕੁਝ ਹੀ ਸਮੇਂ ਤੋਂ ਬਾਅਦ ਜਿਹੜੇ ਬਾਹਰ ਹੋਣਗੇ?
ਜਿੱਦਾਂ ਤੁਸੀਂ ਦੇਖ ਰਹੇ ਜੋ, ਸਵੇਰ ਤੋਂ ਸੱਤ ਵਜੇ ਤੋਂ ਸੰਗਤ ਆ ਰਹੀ ਹੈ, ਖੁਸ਼ੀ ਦਿਸ ਰਹੀ ਹੈ ਲੋਕਾਂ 'ਚ, ਉਹਨਾਂ ਦੇ ਚਾਹਣ ਵਾਲਿਆਂ ਨੂੰ। ਪਰ ਜਦੋਂ ਦੀ ਸੁਪਰੀਮ ਕੋਰਟ ਵੱਲੋਂ ਖੁਸ਼ੀ ਦੀ ਖਬਰ ਆਈ ਹੈ ਤੇ ਜੋ ਕੇਜਰੀਵਾਲ ਭਗਵੰਤ ਮਾਨ ਸਰਕਾਰ ਹੈ, ਉਹਨਾਂ ਦੀ ਰਾਤਾਂ ਦੀ ਨੀਂਦ ਉੱਡ ਚੁੱਕੀ ਹੈ। ਰਾਤ ਦੀ ਸਰਕਾਰ ਬਰਖਲਾਈ ਪਈ ਹੈ। ਅੱਜ ਦੂਹਰਾ ਮਾਪਦੰਡ ਕਿਉਂ? ਕੱਲ੍ਹ ਤੁਹਾਨੂੰ ਪਤਾ ਸੰਤ ਜੀ ਰਾਧਾ ਸਵਾਮੀਆਂ ਦੇ ਬਾਬਾ ਜੀ ਆਏ ਸੀ, ਇਹਨਾਂ ਮੀਡੀਆ ਨੂੰ ਅੰਦਰ ਭੇਜਿਆ, ਉਹਨਾਂ ਦੀ ਜੈਡ ਸਿਕਿਉਰਿਟੀ। ਜੇ ਕੋਈ ਅੰਦਰ ਹਾਦਸਾ ਵਾਪਰ ਜਾਂਦਾ, ਉਹਦਾ ਜ਼ਿੰਮੇਦਾਰ ਕੌਣ ਸੀ? ਠੀਕ ਆ, ਦੂਹਰਾ ਮਾਪਦੰਡ ਕਿਉਂ? ਅੱਜ ਤੁਸੀਂ ਦੇਖ ਰਹੇ ਜੋ, ਤੁਸੀਂ ਮੀਡੀਆ ਵਾਲੇ ਦੇਖ ਰਹੇ ਜੋ, ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ, ਨੇੜੇ ਨਹੀਂ ਜਾਣ ਦਿੱਤਾ ਜਾ ਰਿਹਾ। ਇਹ ਸਰਕਾਰ ਇਸ ਤੋਂ ਸਿੱਧ ਹੁੰਦਾ ਵੀ ਸਰਕਾਰ ਬੁਖਲਾਈ ਪਈ ਹੈ ਤੇ ਜੋ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਜਿੱਦਾਂ Bikram ਜੀ ਮਜੀਠੀਆ ਮੁੱਛ ਉੱਪਰ ਕਰਕੇ ਗਏ ਸੀ ਅੰਦਰ, ਉੱਦਾਂ ਹੀ ਅੱਜ ਬਾਹਰ ਆਉਣਗੇ।
ਬੈਰੀਕੇਡ ਵੀ ਲਾ ਦਿੱਤੇ ਗਏ ਨੇ ਪੰਜ ਛੇ ਸੌ ਮੀਟਰ ਪਹਿਲਾਂ ਹੀ।
ਹਾਂਜੀ, ਇਹ ਇੱਥੋਂ ਦੇਖ ਲਓ, ਛੇ ਪੰਜ ਛੇ ਸੌ ਮੀਟਰ ਜੇਲ੍ਹ ਦੂਰ ਇੱਥੋਂ ਇੱਥੋਂ ਹੀ ਪ੍ਰਸ਼ਾਸਨ ਕਹਿ ਰਿਹਾ ਵੀ ਇਸ ਤੋਂ ਵੀ ਛੇ ਸੌ ਮੀਟਰ ਪਿੱਛੇ ਚਲੇ ਜਾਓ। ਅਸੀਂ ਦੇਖੋ ਇਹ ਖਾਲੀ ਹੱਥ ਆਏ ਹਾਂ, ਉਹਨਾਂ ਦਾ ਸਵਾਗਤ ਕਰਨ ਲਈ ਆਏ ਹਾਂ। ਸਾਡੇ ਕੋਲ ਹਾਰ ਆ, ਸਾਡੇ ਕੋਲ ਕੋਈ ਡਾਂਗ ਸੋਟਾ ਦਿਖਾ ਦਿਓ। ਸਰਕਾਰ ਨੂੰ ਪਤਾ ਹੀ ਨਹੀਂ ਵੀ ਕੀ ਹੋ ਗਿਆ। ਸੰਗਤ ਦਾ ਨੁਹਾਰ ਦੇਖ ਕੇ, ਅਕਾਲੀ ਦਲ ਵਰਕਰਾਂ ਦਾ ਹਜੂਮ ਦੇਖ ਕੇ ਸਰਕਾਰ ਡਰ ਚੁੱਕੀ ਹੈ।
ਤੇ ਖੁਸ਼ੀ ਪੂਰੀ ਆ, ਢੋਲੀ ਢੁੱਲੀ ਵੀ ਆਏ ਹੋਏ ਨੇ।
ਬਿਲਕੁਲ ਜੀ, ਪੂਰਾ ਤੁਸੀਂ ਦੇਖ ਰਹੇ ਹੋ ਯੂਥ ਦੇ ਵਿੱਚ ਬੜਾ ਉਤਸ਼ਾਹ ਵਾ। ਬਾਕੀ ਇਹ ਜਦੋਂ ਮਜੀਠੀਆ ਸਾਹਿਬ ਬਾਹਰ ਆਉਣਗੇ, ਤੁਹਾਨੂੰ ਲੋਕਾਂ ਦੀ ਖੁਸ਼ੀ ਪਤਾ ਲੱਗ ਜਾਏਗੀ। ਇਸ ਕਰਕੇ ਇੱਥੋਂ ਮਜੀਠੀਆ ਸਾਹਿਬ ਗੁਰਦੁਆਰਾ ਸਾਹਿਬ ਜਾਣਗੇ ਤੇ ਗੁਰੂ ਦਾ ਧੰਨਵਾਦ ਕਰਨਗੇ ਜੀ। ਬਾਕੀ ਅੱਗੇ ਦਾ ਪ੍ਰੋਗਰਾਮ ਆਪ ਦੇਣਗੇ।
ਘੱਗਾ ਸਾਹਿਬ, ਆਖਿਰ ਉਹ ਦਿਨ ਆਈ ਹੈ, ਲੰਬੇ ਸਮੇਂ ਤੋਂ ਜੇਲ੍ਹ 'ਚ ਬੰਦ ਸੀਗੇ, ਕੁਝ ਹੀ ਸਮੇਂ ਤੋਂ ਬਾਅਦ ਜੇਲ੍ਹ 'ਚੋਂ ਬਾਹਰ ਆਉਣਗੇ, ਕਿੰਨੀ ਕੁ ਖੁਸ਼ੀ ਹੈ?
ਦੇਖੋ, ਖੁਸ਼ੀ ਤਾਂ ਤੁਸੀਂ ਅੱਜ ਦੇਖਣਾ, ਇੱਥੇ ਇਕੱਠ ਇੰਨਾ ਹੋਣਾ ਕਿ ਭਗਵੰਤ ਮਾਨ ਸਾਹਿਬ ਦੀਆਂ ਜੜ੍ਹਾਂ ਹਿੱਲ ਜਾਣਗੀਆਂ, ਕਿਉਂਕਿ ਸਾਰਾ Punjab ਇੱਕ ਗੱਲ ਦੇਖ ਰਿਹਾ ਜੋ ਚੂਸੇ ਜ਼ਹਿਰ Punjab ਦਾ, ਸਰਦਾਰ Bikram Singh Majithia ਵਰਗਾ ਸੱਦੋ ਜੋਗੀ, ਇੱਥੋਂ ਦੇ ਤਾਂ ਹੁਕਮਰਾਨ ਵੈਦ ਵੀ ਖੁਦ ਹੋ ਗਏ ਰੋਗੀ, ਜੋ ਚਿੱਟਾ ਬਾਣਾ ਪਹਿਨ ਕੇ ਦਿਨ ਦਿਹਾੜੇ ਕੁਫਰ ਬੋਲਣ ਚਿੱਟਾ, ਆਓ ਅੱਜ ਚੌਂਕ ਚਰਾਹੇ ਖੋਲੀਏ ਉਹਨਾਂ ਦਾ ਚਿੱਠਾ, ਤੈਨੂੰ ਢੰਗ ਲੜਨ ਦਾ ਦੱਸਿਆ ਗੁਰੂਆਂ ਨੇ ਤਿੱਖਾ, ਓਏ ਹੁਣ ਲੜਨ ਦਾ ਵੇਲਾ ਆ ਗਿਆ, ਚੱਲ ਜਾਗ ਓਏ ਸਿੱਖਾ। ਅੱਜ ਲੜਾਈ ਹੁਣ ਸ਼ੁਰੂ ਹੋਈ ਅਸਲ 'ਚ। ਮੈਂ ਪਹਿਲਾਂ ਵੀ ਗੱਲ ਇਹ ਕਿਹਾ ਕਰਦਾ ਸੀ ਵੀ ਭਗਵੰਤ ਮਾਨ ਸਾਹਿਬ, Bikram Singh Majithia ਜਦੋਂ ਬਾਹਰ ਆ ਗਿਆ ਨਾ, ਤੇਰੀਆਂ ਚੀਕਾਂ ਕਢਾ ਦੂਗਾ ਚੀਕਾਂ। ਬਾਈ ਅਸੀਂ ਤਾਂ ਜੁਝਾਰੂ ਵਰਕਰ ਆ ਸਾਰੇ, ਇਹ ਹੁਕਮਰਾਨ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਅਸੀਂ ਨੱਚਾਂਗੇ ਤੇ ਇਸ ਤਰ੍ਹਾਂ ਦਾ ਬਲਬਲਾ ਪੈਦਾ ਹੋਊਗਾ Punjab 'ਚ ਹੁਣ ਕਿ ਜਿਹੜੀ ਆਉਣ ਵਾਲੀ ਅੱਜ ਮੁੱਢ ਵੱਜੇਗਾ। ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਦਾ ਅੱਜ ਮੁੱਢ ਵੱਜ ਗਿਆ ਤੇ ਜਿਹੜਾ ਕਾਫਲਾ ਇਹ ਇਹ ਕਾਫਲਾ ਲਾਮਸਾਲ ਇਕੱਠ ਹੋਊਗਾ ਹੋਵੇਗਾ ਤੇ ਸਰਕਾਰ ਦੀਆਂ ਜੜ੍ਹਾਂ ਹਿੱਲ ਜਾਣਗੀਆਂ।
ਤੇ ਮੈਂ ਇਹ ਗੱਲ ਅੱਜ Punjab ਨਾ ਤਰਾਹ ਤਰਾਹ ਕਰ ਰਿਹਾ, ਗੈਂਗਸਟਰਵਾਦ ਭਾਰੂ ਹੋ ਗਿਆ, ਸੰਦੀਪ ਨੰਗਲ ਅੰਬੀਆਂ ਮਾਰਿਆ ਗਿਆ, ਸਿੱਧੂ ਮੂਸੇਵਾਲਾ ਮਾਰਿਆ ਗਿਆ, ਰਾਣਾ ਬਲਾਚੌਰੀਆ ਮਾਰਿਆ ਗਿਆ। ਹੋਰ ਹਰ ਰੋਜ਼ ਬਾਈ ਜੀ ਤੁਸੀਂ ਦੇਖੋ ਹਰ ਰੋਜ਼ ਕਤਲ ਹੋ ਰਿਹਾ, ਹਰ ਰੋਜ਼। ਮਤਲਬ ਕਿਸੇ ਨੂੰ ਡਕੈਤੀਆਂ ਹੋ ਰਹੀਆਂ ਨੇ, ਧਮਕੀਆਂ ਦੇ ਫੋਨ ਆ ਰਹੇ ਨੇ। Punjab 'ਚ ਇਹੀ ਕੁਛ ਹੋ ਰਿਹਾ, ਵਿਕਾਸ ਨਾਂ ਦੀ ਤਾਂ ਕੋਈ ਚੀਜ਼ ਨਹੀਂ। ਇਹ Bikram Singh Majithia ਵੱਲ Punjab ਦਾ ਨੌਜਵਾਨ ਦੇਖ ਰਿਹਾ ਅੱਜ। ਇਹ ਤਾਂ ਇੱਥੇ ਤਾਂ ਉਹ ਹਾਲ ਹੋ ਰਿਹਾ, ਕਿਤੇ ਡਾਂਗਾ ਖਾਂਦੇ ਟੀਚਰ ਵੀ ਤੇ ਕਿਹੜਾ ਬਣੂ ਫਿਊਚਰ ਵੀ, ਫੜ ਮੰਗ ਪੱਤਰ ਵੀ ਪਾੜ ਦਿੰਦੇ, ਟੈਂਕੀਆਂ ਉੱਤੇ ਚਾੜ ਦਿੰਦੇ, ਭਾਣਾ ਰੋਜ਼ ਹੀ ਵਾਪਰਦਾ। ਆ ਕੁਰਸੀ ਉੱਤੇ ਬਹਿ ਕੇ ਦੇਖੇ ਮੁੰਡਾ ਮਾਸਟਰ ਦਾ।
ਸੋ ਬਿਲਕੁਲ ਜਿਹੜੀ ਖੁਸ਼ੀ ਹੈਗੀ ਆ ਉਹ ਜ਼ਰੂਰ ਅਕਾਲੀ ਦਲ ਦੇ ਵਰਕਰਾਂ 'ਚ ਨਜ਼ਰ ਆ ਰਹੀ ਆ। ਹਾਲਾਂਕਿ ਕੁਝ ਸਮੇਂ ਬਾਅਦ ਬਿਕਰਮ ਮਜੀਠੀਆ ਜਿਹੜੇ ਨੇ ਜੇਲ੍ਹ 'ਚੋਂ ਬਾਹਰ ਆਉਣਗੇ, ਤਾਂ ਉਹਨਾਂ ਦਾ ਜਿਹੜਾ ਸਵਾਗਤ ਕਰਨ ਦੇ ਲਈ ਜਿਹੜੇ ਅਕਾਲੀ ਦਲ ਦੇ ਵਰਕਰ ਨੇ, ਜਿਹੜੀ ਲੀਡਰਸ਼ਿਪ ਹੈ ਉਹ ਢੋਲ ਲੈ ਕੇ ਜਿਹੜੀ ਹੈ ਇੱਥੇ ਖੜੀ ਹੋਈ ਹੈ, ਤਾਂ ਖੁਸ਼ੀ ਜਿਹੜੀ ਹੈ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। Amandeep Singh, Ajit WebTV, Nabha. Bikram Majithia ਅੱਜ ਕੁਝ ਸਮੇਂ ਬਾਅਦ ਨਾਭਾ ਜੇਲ੍ਹ ਤੋਂ ਬਾਹਰ ਆਉਣਗੇ, ਤਾਂ ਉਸ ਨੂੰ ਲੈ ਕੇ ਜਿਹੜੇ ਵਰਕਰ ਨੇ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਵੱਡੀ ਗਿਣਤੀ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤੇ ਨਾਲ ਹੀ ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਜੇਲ੍ਹ ਦੇ ਜਿਹੜਾ ਮੁੱਖ ਗੇਟ ਹੈ ਉਸ ਤੋਂ ਮਹਿਜ਼ ਪੰਜ ਛੇ ਸੌ ਮੀਟਰ ਦੂਰੀ ਤੇ ਹੀ ਜਿਹੜੇ ਬੈਰੀਗੇਟ ਨੇ ਉਹ ਪੁਲਿਸ ਵੱਲੋਂ ਲਾ ਦਿੱਤੇ ਗਏ ਨੇ। ਟਿੱਪਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਜਿਹੜੇ ਟਿੱਪਰ ਨੇ ਉਹ ਖੜਾਏ ਗਏ ਨੇ ਤੇ ਜਿਹੜੇ ਵਰਕਰ ਚਾਹਣ ਵਾਲੇ ਨੇ ਬਿਕਰਮ ਮਜੀਠੀਆ ਨੂੰ, ਅਕਾਲੀ ਦਲ ਦੇ ਨਾਲ ਜਿਹੜੇ ਜੁੜੇ ਹੋਏ ਨੇ, ਉਹ ਜੇਲ੍ਹ ਆ ਰਹੇ ਨੇ, ਤਾਂ ਉਹਨਾਂ ਨੂੰ ਪੰਜ ਛੇ ਸੌ ਮੀਟਰ ਪਹਿਲਾਂ ਹੀ ਜਾ ਰਿਹਾ, ਕਿਉਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਤਹਿਨਾਤ ਹੈ। ਜੇਲ੍ਹ ਜਿਹੜੀ ਹੈਗੀ ਆ ਪੁਲਿਸ ਫੋਰਸ ਲਗਾਈ ਗਈ ਹੈ। ਤਾਂ ਉੱਥੇ ਹੀ ਜੇਕਰ ਵਰਕਰਾਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਰਹੇ ਹੋ ਟੈਂਟ ਜਿਹੜਾ ਹੈਗਾ ਉਹ ਲਗਾਇਆ ਜਾ ਰਿਹਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਸੇਵਾ ਹੈਗੀ, ਚਾਹੇ ਪਾਣੀ ਹੈ ਚਾਹੇ ਚਾਹ ਹੈਗੀ ਹੈ, ਉਹ ਵੀ ਇੱਥੇ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਢੋਲ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਜਿਹੜੇ ਢੋਲੀ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਖੁਸ਼ੀ ਜਿਹੜੀ ਹੈ ਉਹ ਜ਼ਰੂਰ ਨਜ਼ਰ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ। ਤਾਂ ਦੇਖ ਸਕਦੇ ਹੋ ਜਿਹੜੇ ਭੰਗੜਾ ਪਾਉਂਦੇ, ਜਸ਼ਨ ਮਨਾਉਂਦੇ ਜਿਹੜੇ ਵਰਕਰ ਨੇ ਤੁਹਾਨੂੰ ਨਜ਼ਰ ਆਉਣਗੇ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਇੱਥੇ ਪਹੁੰਚੀ ਹੈ, ਹਲਕਾ ਇੰਚਾਰਜ ਇੱਥੇ ਪਹੁੰਚੇ ਹੋਏ ਨੇ। ਤਾਂ ਢੋਲ ਦੇ ਉੱਤੇ ਤੁਹਾਨੂੰ ਨੱਚਦੇ ਹੋਏ ਜਿਹੜੇ ਅਕਾਲੀ ਵਰਕਰ ਨੇ ਉਹ ਨਜ਼ਰ ਆਉਣਗੇ, ਕਿਉਂਕਿ ਖੁਸ਼ੀ ਜਿਹੜੀ ਹੈ ਉਹ ਜ਼ਰੂਰ ਨਜ਼ਰ ਆ ਰਹੀ ਹੈ ਇਹਨਾਂ ਵਰਕਰਾਂ ਦੇ ਚਿਹਰਿਆਂ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਬਿਕਰਮ ਮਜੀਠੀਆ ਜਿੰਦਾਬਾਦ ਦੇ ਜਿਹੜੇ ਨਾਅਰੇ ਨੇ ਉਹ ਲਗਾਏ ਜਾ ਰਹੇ ਨੇ। ਤਾਂ ਝੰਡੇ ਤੁਸੀਂ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਫੜੇ ਹੋਏ ਨੇ। ਇੱਕ ਖੁਸ਼ੀ ਜਿਹੜੀ ਹੈਗੀ ਇਹਨਾਂ ਵਰਕਰਾਂ ਦੇ ਚਿਹਰੇ ਤੋਂ ਤੁਸੀਂ ਚਿਹਰੇ ਤੇ ਤੁਸੀਂ ਵੇਖ ਸਕਦੇ ਹੋ। ਤਾਂ ਨਾਭੇ ਦੀਆਂ ਇਹ ਤਸਵੀਰਾਂ ਨੇ, ਨਾਭਾ ਜੇਲ੍ਹ ਦੀਆਂ ਇਹ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਲੀਡਰਸ਼ਿਪ ਹੈਗੀ ਹੈ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਨਾਭੇ ਦੀਆਂ ਨੇ, ਨਾਭੇ ਦੀਆਂ ਇਹ ਤਸਵੀਰਾਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ Bikram Majithia ਜਿਹੜੇ ਨੇ ਕੁਝ ਸਮੇਂ ਬਾਅਦ ਜੇਲ੍ਹ ਤੋਂ ਬਾਹਰ ਆਉਣਗੇ, ਤਾਂ ਉਹਨਾਂ ਨੂੰ ਲੈ ਕੇ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਆ ਉਹ ਇੱਥੇ ਪਹੁੰਚੀ ਹੋਈ ਹੈ। ਤਾਂ ਗੱਲ ਕਰਦੇ ਹਾਂ ਬਾਈ ਜੀ, ਕਿੰਨੀ ਖੁਸ਼ੀ ਹੈ Bikram Majithia ਕੁਝ ਹੀ ਸਮੇਂ ਤੋਂ ਬਾਅਦ ਜਿਹੜੇ ਬਾਹਰ ਹੋਣਗੇ?
ਜਿੱਦਾਂ ਤੁਸੀਂ ਦੇਖ ਰਹੇ ਜੋ, ਸਵੇਰ ਤੋਂ ਸੱਤ ਵਜੇ ਤੋਂ ਸੰਗਤ ਆ ਰਹੀ ਹੈ, ਖੁਸ਼ੀ ਦਿਸ ਰਹੀ ਹੈ ਲੋਕਾਂ 'ਚ, ਉਹਨਾਂ ਦੇ ਚਾਹਣ ਵਾਲਿਆਂ ਨੂੰ। ਪਰ ਜਦੋਂ ਦੀ ਸੁਪਰੀਮ ਕੋਰਟ ਵੱਲੋਂ ਖੁਸ਼ੀ ਦੀ ਖਬਰ ਆਈ ਹੈ ਤੇ ਜੋ ਕੇਜਰੀਵਾਲ ਭਗਵੰਤ ਮਾਨ ਸਰਕਾਰ ਹੈ, ਉਹਨਾਂ ਦੀ ਰਾਤਾਂ ਦੀ ਨੀਂਦ ਉੱਡ ਚੁੱਕੀ ਹੈ। ਰਾਤ ਦੀ ਸਰਕਾਰ ਬਰਖਲਾਈ ਪਈ ਹੈ। ਅੱਜ ਦੂਹਰਾ ਮਾਪਦੰਡ ਕਿਉਂ? ਕੱਲ੍ਹ ਤੁਹਾਨੂੰ ਪਤਾ ਸੰਤ ਜੀ ਰਾਧਾ ਸਵਾਮੀਆਂ ਦੇ ਬਾਬਾ ਜੀ ਆਏ ਸੀ, ਇਹਨਾਂ ਮੀਡੀਆ ਨੂੰ ਅੰਦਰ ਭੇਜਿਆ, ਉਹਨਾਂ ਦੀ ਜੈਡ ਸਿਕਿਉਰਿਟੀ। ਜੇ ਕੋਈ ਅੰਦਰ ਹਾਦਸਾ ਵਾਪਰ ਜਾਂਦਾ ਉਹਦਾ ਜ਼ਿੰਮੇਦਾਰ ਕੌਣ ਸੀ? ਠੀਕ ਆ, ਦੂਹਰਾ ਮਾਪਦੰਡ ਕਿਉਂ? ਅੱਜ ਤੁਸੀਂ ਦੇਖ ਰਹੇ ਜੋ, ਤੁਸੀਂ ਮੀਡੀਆ ਵਾਲੇ ਦੇਖ ਰਹੇ ਜੋ, ਤੁਹਾਨੂੰ ਅੰਦਰ ਨਹੀਂ ਜਾਣ ਦਿੱਤਾ, ਨੇੜੇ ਨਹੀਂ ਜਾਣ ਦਿੱਤਾ ਜਾ ਰਿਹਾ। ਇਹ ਸਰਕਾਰ ਇਸ ਤੋਂ ਸਿੱਧ ਹੁੰਦਾ ਵੀ ਸਰਕਾਰ ਬੁਖਲਾਈ ਪਈ ਹੈ ਤੇ ਜੋ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਜਿੱਦਾਂ Bikram ਜੀ ਮਜੀਠੀਆ ਮੁੱਛ ਉੱਪਰ ਕਰਕੇ ਗਏ ਸੀ ਅੰਦਰ, ਉੱਦਾਂ ਹੀ ਅੱਜ ਬਾਹਰ ਆਉਣਗੇ।
ਬੈਰੀਕੇਡ ਵੀ ਲਾ ਦਿੱਤੇ ਗਏ ਨੇ ਪੰਜ ਛੇ ਸੌ ਮੀਟਰ ਪਹਿਲਾਂ ਹੀ।
ਹਾਂਜੀ, ਇਹ ਇੱਥੋਂ ਦੇਖ ਲਓ, ਛੇ ਪੰਜ ਛੇ ਸੌ ਮੀਟਰ ਜੇਲ੍ਹ ਦੂਰ ਇੱਥੋਂ ਇੱਥੋਂ ਹੀ ਪ੍ਰਸ਼ਾਸਨ ਕਹਿ ਰਿਹਾ ਵੀ ਇਸ ਤੋਂ ਵੀ ਛੇ ਸੌ ਮੀਟਰ ਪਿੱਛੇ ਚਲੇ ਜਾਓ। ਅਸੀਂ ਦੇਖੋ ਇਹ ਖਾਲੀ ਹੱਥ ਆਏ ਹਾਂ, ਉਹਨਾਂ ਦਾ ਸਵਾਗਤ ਕਰਨ ਲਈ ਆਏ ਹਾਂ। ਸਾਡੇ ਕੋਲ ਹਾਰ ਆ, ਸਾਡੇ ਕੋਲ ਕੋਈ ਡਾਂਗ ਸੋਟਾ ਦਿਖਾ ਦਿਓ। ਸਰਕਾਰ ਨੂੰ ਪਤਾ ਹੀ ਨਹੀਂ ਵੀ ਕੀ ਹੋ ਗਿਆ। ਸੰਗਤ ਦਾ ਨੁਹਾਰ ਦੇਖ ਕੇ, ਅਕਾਲੀ ਦਲ ਵਰਕਰਾਂ ਦਾ ਹਜੂਮ ਦੇਖ ਕੇ ਸਰਕਾਰ ਡਰ ਚੁੱਕੀ ਹੈ।
ਤੇ ਖੁਸ਼ੀ ਪੂਰੀ ਆ, ਢੋਲੀ ਢੁੱਲੀ ਵੀ ਆਏ ਹੋਏ ਨੇ।
ਬਿਲਕੁਲ ਜੀ, ਪੂਰਾ ਤੁਸੀਂ ਦੇਖ ਰਹੇ ਹੋ ਯੂਥ ਦੇ ਵਿੱਚ ਬੜਾ ਉਤਸ਼ਾਹ ਵਾ। ਬਾਕੀ ਇਹ ਜਦੋਂ ਮਜੀਠੀਆ ਸਾਹਿਬ ਬਾਹਰ ਆਉਣਗੇ ਤੁਹਾਨੂੰ ਲੋਕਾਂ ਦੀ ਖੁਸ਼ੀ ਪਤਾ ਲੱਗ ਜਾਏਗੀ। ਇਸ ਕਰਕੇ ਇੱਥੋਂ ਮਜੀਠੀਆ ਸਾਹਿਬ ਗੁਰਦੁਆਰਾ ਸਾਹਿਬ ਜਾਣਗੇ ਤੇ ਗੁਰੂ ਦਾ ਧੰਨਵਾਦ ਕਰਨਗੇ ਜੀ। ਬਾਕੀ ਅੱਗੇ ਦਾ ਪ੍ਰੋਗਰਾਮ ਆਪ ਦੇਣਗੇ।
ਘੱਗਾ ਸਾਹਿਬ, ਆਖਿਰ ਉਹ ਦਿਨ ਆਈ ਹੈ, ਲੰਬੇ ਸਮੇਂ ਤੋਂ ਜੇਲ੍ਹ 'ਚ ਬੰਦ ਸੀਗੇ, ਕੁਝ ਹੀ ਸਮੇਂ ਤੋਂ ਬਾਅਦ ਜੇਲ੍ਹ 'ਚੋਂ ਬਾਹਰ ਆਉਣਗੇ, ਕਿੰਨੀ ਕੁ ਖੁਸ਼ੀ ਹੈ?
ਦੇਖੋ, ਖੁਸ਼ੀ ਤਾਂ ਤੁਸੀਂ ਅੱਜ ਦੇਖਣਾ ਇੱਥੇ ਇਕੱਠ ਇੰਨਾ ਹੋਣਾ ਕਿ ਭਗਵੰਤ ਮਾਨ ਸਾਹਿਬ ਦੀਆਂ ਜੜ੍ਹਾਂ ਹਿੱਲ ਜਾਣਗੀਆਂ, ਕਿਉਂਕਿ ਸਾਰਾ Punjab ਇੱਕ ਗੱਲ ਦੇਖ ਰਿਹਾ ਜੋ ਚੂਸੇ ਜ਼ਹਿਰ Punjab ਦਾ, ਸਰਦਾਰ Bikram Singh Majithia ਵਰਗਾ ਸੱਦੋ ਜੋਗੀ, ਇੱਥੋਂ ਦੇ ਤਾਂ ਹੁਕਮਰਾਨ ਵੈਦ ਵੀ ਖੁਦ ਹੋ ਗਏ ਰੋਗੀ, ਜੋ ਚਿੱਟਾ ਬਾਣਾ ਪਹਿਨ ਕੇ ਦਿਨ ਦਿਹਾੜੇ ਕੁਫਰ ਬੋਲਣ ਚਿੱਟਾ, ਆਓ ਅੱਜ ਚੌਂਕ ਚਰਾਹੇ ਖੋਲੀਏ ਉਹਨਾਂ ਦਾ ਚਿੱਠਾ, ਤੈਨੂੰ ਢੰਗ ਲੜਨ ਦਾ ਦੱਸਿਆ ਗੁਰੂਆਂ ਨੇ ਤਿੱਖਾ, ਓਏ ਹੁਣ ਲੜਨ ਦਾ ਵੇਲਾ ਆ ਗਿਆ, ਚੱਲ ਜਾਗ ਓਏ ਸਿੱਖਾ। ਅੱਜ ਲੜਾਈ ਹੁਣ ਸ਼ੁਰੂ ਹੋਈ ਅਸਲ 'ਚ। ਮੈਂ ਪਹਿਲਾਂ ਵੀ ਗੱਲ ਇਹ ਕਿਹਾ ਕਰਦਾ ਸੀ ਵੀ ਭਗਵੰਤ ਮਾਨ ਸਾਹਿਬ, Bikram Singh Majithia ਜਦੋਂ ਬਾਹਰ ਆ ਗਿਆ ਨਾ, ਤੇਰੀਆਂ ਚੀਕਾਂ ਕਢਾ ਦੂਗਾ ਚੀਕਾਂ। ਬਾਈ ਅਸੀਂ ਤਾਂ ਜੁਝਾਰੂ ਵਰਕਰ ਆ ਸਾਰੇ, ਇਹ ਹੁਕਮਰਾਨ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਅਸੀਂ ਨੱਚਾਂਗੇ। ਤੇ ਇਸ ਤਰ੍ਹਾਂ ਦਾ ਬਲਬਲਾ ਪੈਦਾ ਹੋਊਗਾ Punjab 'ਚ ਹੁਣ ਕਿ ਜਿਹੜੀ ਆਉਣ ਵਾਲੀ ਅੱਜ ਮੁੱਢ ਵੱਜੇਗਾ, ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਦਾ ਅੱਜ ਮੁੱਢ ਵੱਜ ਗਿਆ ਤੇ ਜਿਹੜਾ ਕਾਫਲਾ ਇਹ ਇਹ ਕਾਫਲਾ ਲਾਮਸਾਲ ਇਕੱਠ ਹੋਊਗਾ ਹੋਵੇਗਾ ਤੇ ਸਰਕਾਰ ਦੀਆਂ ਜੜ੍ਹਾਂ ਹਿੱਲ ਜਾਣਗੀਆਂ। ਤੇ ਮੈਂ ਇਹ ਗੱਲ ਅੱਜ Punjab ਨਾ ਤਰਾਹ ਤਰਾਹ ਕਰ ਰਿਹਾ, ਗੈਂਗਸਟਰਵਾਦ ਭਾਰੂ ਹੋ ਗਿਆ, ਸੰਦੀਪ ਨੰਗਲ ਅੰਬੀਆਂ ਮਾਰਿਆ ਗਿਆ, ਸਿੱਧੂ ਮੂਸੇਵਾਲਾ ਮਾਰਿਆ ਗਿਆ, ਰਾਣਾ ਬਲਾਚੌਰੀਆ ਮਾਰਿਆ, ਹੋਰ ਹਰ ਰੋਜ਼ ਬਾਈ ਜੀ ਤੁਸੀਂ ਦੇਖੋ ਹਰ ਰੋਜ਼ ਕਤਲ ਹੋ ਰਿਹਾ, ਹਰ ਰੋਜ਼ ਮਤਲਬ ਕਿਸੇ ਨੂੰ ਡਕੈਤੀਆਂ ਹੋ ਰਹੀਆਂ ਨੇ, ਧਮਕੀਆਂ ਦੇ ਫੋਨ ਆ ਰਹੇ ਨੇ। Punjab 'ਚ ਇਹੀ ਕੁਛ ਹੋ ਰਿਹਾ, ਵਿਕਾਸ ਨਾਂ ਦੀ ਤਾਂ ਕੋਈ ਚੀਜ਼ ਨਹੀਂ। ਇਹ Bikram Singh Majithia ਵੱਲ Punjab ਦਾ ਨੌਜਵਾਨ ਦੇਖ ਰਿਹਾ ਅੱਜ। ਇਹ ਤਾਂ ਇੱਥੇ ਤਾਂ ਉਹ ਹਾਲ ਹੋ ਰਿਹਾ, ਕਿਤੇ ਡਾਂਗਾ ਖਾਂਦੇ ਟੀਚਰ ਵੀ ਤੇ ਕਿਹੜਾ ਬਣੂ ਫਿਊਚਰ ਵੀ, ਫੜ ਮੰਗ ਪੱਤਰ ਵੀ ਪਾੜ ਦਿੰਦੇ, ਟੈਂਕੀਆਂ ਉੱਤੇ ਚਾੜ ਦਿੰਦੇ, ਭਾਣਾ ਰੋਜ਼ ਹੀ ਵਾਪਰਦਾ, ਆ ਕੁਰਸੀ ਉੱਤੇ ਬਹਿ ਕੇ ਦੇਖੇ ਮੁੰਡਾ ਮਾਸਟਰ ਦਾ।
ਸੋ ਬਿਲਕੁਲ ਜਿਹੜੀ ਖੁਸ਼ੀ ਹੈਗੀ ਆ ਉਹ ਜ਼ਰੂਰ ਅਕਾਲੀ ਦਲ ਦੇ ਵਰਕਰਾਂ 'ਚ ਨਜ਼ਰ ਆ ਰਹੀ ਆ। ਹਾਲਾਂਕਿ ਕੁਝ ਸਮੇਂ ਬਾਅਦ ਬਿਕਰਮ ਮਜੀਠੀਆ ਜਿਹੜੇ ਨੇ ਜੇਲ੍ਹ 'ਚੋਂ ਬਾਹਰ ਆਉਣਗੇ ਤਾਂ ਉਹਨਾਂ ਦਾ ਜਿਹੜਾ ਸਵਾਗਤ ਕਰਨ ਦੇ ਲਈ ਜਿਹੜੇ ਅਕਾਲੀ ਦਲ ਦੇ ਵਰਕਰ ਨੇ, ਜਿਹੜੀ ਲੀਡਰਸ਼ਿਪ ਹੈ ਉਹ ਢੋਲ ਲੈ ਕੇ ਜਿਹੜੀ ਹੈ ਇੱਥੇ ਖੜੀ ਹੋਈ ਹੈ, ਤਾਂ ਖੁਸ਼ੀ ਜਿਹੜੀ ਹੈ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। Amandeep Singh, Ajit WebTV, Nabha. Bikram Majithia ਅੱਜ ਕੁਝ ਸਮੇਂ ਬਾਅਦ ਨਾਭਾ ਜੇਲ੍ਹ ਤੋਂ ਬਾਹਰ ਆਉਣਗੇ ਤਾਂ ਉਸ ਨੂੰ ਲੈ ਕੇ ਜਿਹੜੇ ਵਰਕਰ ਨੇ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਵੱਡੀ ਗਿਣਤੀ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤੇ ਨਾਲ ਹੀ ਜੇਕਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ ਤਾਂ ਜੇਲ੍ਹ ਦੇ ਜਿਹੜਾ ਮੁੱਖ ਗੇਟ ਹੈ ਉਸ ਤੋਂ ਮਹਿਜ਼ ਪੰਜ ਛੇ ਸੌ ਮੀਟਰ ਦੂਰੀ ਤੇ ਹੀ ਜਿਹੜੇ ਬੈਰੀਗੇਟ ਨੇ ਉਹ ਪੁਲਿਸ ਵੱਲੋਂ ਲਾ ਦਿੱਤੇ ਗਏ ਨੇ। ਟਿੱਪਰ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਜਿਹੜੇ ਟਿੱਪਰ ਨੇ ਉਹ ਖੜਾਏ ਗਏ ਨੇ ਤੇ ਜਿਹੜੇ ਵਰਕਰ ਚਾਹਣ ਵਾਲੇ ਨੇ ਬਿਕਰਮ ਮਜੀਠੀਆ ਨੂੰ, ਅਕਾਲੀ ਦਲ ਦੇ ਨਾਲ ਜਿਹੜੇ ਜੁੜੇ ਹੋਏ ਨੇ, ਉਹ ਜੇਲ੍ਹ ਆ ਰਹੇ ਨੇ ਤਾਂ ਉਹਨਾਂ ਨੂੰ ਪੰਜ ਛੇ ਸੌ ਮੀਟਰ ਪਹਿਲਾਂ ਹੀ ਜਾ ਰਿਹਾ, ਕਿਉਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ ਤਹਿਨਾਤ ਹੈ। ਜੇਲ੍ਹ ਜਿਹੜੀ ਹੈਗੀ ਆ ਪੁਲਿਸ ਫੋਰਸ ਲਗਾਈ ਗਈ ਹੈ। ਤਾਂ ਉੱਥੇ ਹੀ ਜੇਕਰ ਵਰਕਰਾਂ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਰਹੇ ਹੋ ਟੈਂਟ ਜਿਹੜਾ ਹੈਗਾ ਉਹ ਲਗਾਇਆ ਜਾ ਰਿਹਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਸੇਵਾ ਹੈਗੀ, ਚਾਹੇ ਪਾਣੀ ਹੈ ਚਾਹੇ ਚਾਹ ਹੈਗੀ ਹੈ, ਉਹ ਵੀ ਇੱਥੇ ਜਿਹੜੀ ਹੈ ਉਹ ਸ਼ੁਰੂ ਕੀਤੀ ਜਾ ਰਹੀ ਹੈ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਢੋਲ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ, ਜਿਹੜੇ ਢੋਲੀ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਖੁਸ਼ੀ ਜਿਹੜੀ ਹੈ ਉਹ ਜ਼ਰੂਰ ਨਜ਼ਰ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ। ਤਾਂ ਦੇਖ ਸਕਦੇ ਹੋ ਜਿਹੜੇ ਭੰਗੜਾ ਪਾਉਂਦੇ, ਜਸ਼ਨ ਮਨਾਉਂਦੇ ਜਿਹੜੇ ਵਰਕਰ ਨੇ ਤੁਹਾਨੂੰ ਨਜ਼ਰ ਆਉਣਗੇ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਇੱਥੇ ਪਹੁੰਚੀ ਹੈ, ਹਲਕਾ ਇੰਚਾਰਜ ਇੱਥੇ ਪਹੁੰਚੇ ਹੋਏ ਨੇ। ਤਾਂ ਢੋਲ ਦੇ ਉੱਤੇ ਤੁਹਾਨੂੰ ਨੱਚਦੇ ਹੋਏ ਜਿਹੜੇ ਅਕਾਲੀ ਵਰਕਰ ਨੇ ਉਹ ਨਜ਼ਰ ਆਉਣਗੇ, ਕਿਉਂਕਿ ਖੁਸ਼ੀ ਜਿਹੜੀ ਹੈ ਉਹ ਜ਼ਰੂਰ ਨਜ਼ਰ ਆ ਰਹੀ ਹੈ ਇਹਨਾਂ ਵਰਕਰਾਂ ਦੇ ਚਿਹਰਿਆਂ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਬਿਕਰਮ ਮਜੀਠੀਆ ਜਿੰਦਾਬਾਦ ਦੇ ਜਿਹੜੇ ਨਾਅਰੇ ਨੇ ਉਹ ਲਗਾਏ ਜਾ ਰਹੇ ਨੇ। ਤਾਂ ਝੰਡੇ ਤੁਸੀਂ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਫੜੇ ਹੋਏ ਨੇ। ਇੱਕ ਖੁਸ਼ੀ ਜਿਹੜੀ ਹੈਗੀ ਇਹਨਾਂ ਵਰਕਰਾਂ ਦੇ ਚਿਹਰੇ ਤੋਂ ਤੁਸੀਂ ਚਿਹਰੇ ਤੇ ਤੁਸੀਂ ਵੇਖ ਸਕਦੇ ਹੋ। ਤਾਂ ਨਾਭੇ ਦੀਆਂ ਇਹ ਤਸਵੀਰਾਂ ਨੇ, ਨਾਭਾ ਜੇਲ੍ਹ ਦੀਆਂ ਇਹ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਲੀਡਰਸ਼ਿਪ ਹੈਗੀ ਹੈ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਨਾਭੇ ਦੀਆਂ ਨੇ, ਨਾਭੇ ਦੀਆਂ ਇਹ ਤਸਵੀਰਾਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ Bikram Majithia ਜਿਹੜੇ ਨੇ ਕੁਝ ਸਮੇਂ ਬਾਅਦ ਜੇਲ੍ਹ ਤੋਂ ਬਾਹਰ ਆਉਣਗੇ, ਤਾਂ ਉਹਨਾਂ ਨੂੰ ਲੈ ਕੇ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਆ ਉਹ ਇੱਥੇ ਪਹੁੰਚੀ ਹੋਈ ਹੈ। ਤਾਂ ਗੱਲ ਕਰਦੇ ਹਾਂ ਬਾਈ ਜੀ, ਕਿੰਨੀ ਖੁਸ਼ੀ ਹੈ Bikram Majithia ਕੁਝ ਹੀ ਸਮੇਂ ਤੋਂ ਬਾਅਦ ਜਿਹੜੇ ਬਾਹਰ ਹੋਣਗੇ?
ਜਿੱਦਾਂ ਤੁਸੀਂ ਦੇਖ ਰਹੇ ਜੋ, ਸਵੇਰ ਤੋਂ ਸੱਤ ਵਜੇ ਤੋਂ ਸੰਗਤ ਆ ਰਹੀ ਹੈ, ਖੁਸ਼ੀ ਦਿਸ ਰਹੀ ਹੈ ਲੋਕਾਂ 'ਚ, ਉਹਨਾਂ ਦੇ ਚਾਹਣ ਵਾਲਿਆਂ ਨੂੰ। ਪਰ ਜਦੋਂ ਦੀ ਸੁਪਰੀਮ ਕੋਰਟ ਵੱਲੋਂ ਖੁਸ਼ੀ ਦੀ ਖਬਰ ਆਈ ਹੈ ਤੇ ਜੋ ਕੇਜਰੀਵਾਲ ਭਗਵੰਤ ਮਾਨ ਸਰਕਾਰ ਹੈ, ਉਹਨਾਂ ਦੀ ਰਾਤਾਂ ਦੀ ਨੀਂਦ ਉੱਡ ਚੁੱਕੀ ਹੈ। ਰਾਤ ਦੀ।